ਅਲੀ ਪਾਤਸ਼ਾਹੀ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ 555ਵੇਂ ਪ੍ਰਕਾਸ਼ ਪੂਰਵ ਤੇ ਡੇਰਾ ਬਾਬਾ ਨਾਨਕ ਕਰਤਾਰਪੁਰ ਕੋਰੀਡੋਰ ਰਾਹੀਂ ਪਾਕਿਸਤਾਨ ਸਥਿਤ ਸ਼੍ਰੀ ਕਰਤਾਰਪੁਰ ਸਾਹਿਬ ਜੀ ਦੇ ਦਰਸ਼ਨ ਕਰਨ ਦੇ ਲਈ ਸੰਗਤਾਂ ਵਿੱਚ ਭਾਰੀ ਉਤਸ਼ਾਹ ਦੇਖਣ ਨੂੰ ਮਿਲਿਆ ਹੈ ਤੇ ਅੱਜ ਵੱਡੀ ਗਿਣਤੀ ਵਿੱਚ ਸੰਗਤਾਂ ਕਰਤਾਰਪੁਰ ਕੋਰੀਡੋਰ ਰਾਹੀਂ ਪਾਕਿਸਤਾਨ ਸਥਿਤ ਸ਼੍ਰੀ ਕਰਤਾਰਪੁਰ ਸਾਹਿਬ ਪਹੁੰਚੀਆਂ ਅਤੇ ਜੜੀਆਂ ਸੰਗਤਾਂ ਪਾਕਿਸਤਾਨ ਨਹੀਂ ਜਾ ਸਕਦੀਆਂ ਉਹਨਾਂ ਵੱਲੋਂ ਡੇਰਾ ਬਾਬਾ ਨਾਨਕ ਕੋਰੀਡੋਰ ਵਿਖੇ ਸਥਿਤ ਦਰਸ਼ਨੀ ਸਥਲ ਤੋਂ ਦੂਰਬਿਨ ਰਾਹੀਂ ਸ਼੍ਰੀ ਕਰਤਾਰਪੁਰ ਸਾਹਿਬ ਦੇ ਦਰਸ਼ਨ ਕੀਤੇ ਗਏ ਹਾਲਾਂਕਿ ਕਈ ਜਿਥੇ ਕੁਝ ਦਿਨ ਪਹਿਲਾਂ ਹੀ ਸ਼੍ਰੀ ਕਰ ਚਰੇ ਨੇ ਰਵਾਨਾ ਹੋ ਗਏ ਸਨ ਜਿਨ੍ਹਾਂ ਵਿੱਚੋਂ ਕੁਝ ਅਜੇ ਸ਼ਾਮ ਨੂੰ ਜਿਹੜਾ ਹੈ ਉਹ ਵਾਪਸ ਮੁੜਨਗੇ ਤੇ ਇਥੇ ਇਹ ਵੀ ਦੱਸਣਯੋਗ ਹੈ ਕਿ ਸ੍ਰੀ ਕਰਤਾਰਪੁਰ ਸਾਹਿਬ ਪਾਕਿਸਤਾਨ ਵਿਖੇ ਪਹਿਲੀ ਪਾਸਾਇ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਆਪਣੀ ਜੀਵਨ ਦੀ ਅੰਤਿਮ ਦਿਨਾਂ ਦੇ ਵਿੱਚ ਤਪ ਕੀਤਾ ਸੀ ਜਿੱਥੇ ਹੁਣ ਸੁੰਦਰ ਗੁਰਦਾਰਾ ਸਾਹਿਬ ਜਿਹੜਾ ਹੈ ਉਸ ਸ਼ੋਭਿਤ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਸ ਪ੍ਰਕਾਸ਼ਪੁਰਬ ਤੇ ਸਾਰਿਆਂ ਨੂੰ ਲੱਖ ਲੱਖ ਵਧਾਈਆਂ ਜੀ ਤੇ ਅਸੀਂ ਬਹੁਤ ਹੀ ਲੰਮਾ ਪੈਂਡਾ ਤੈਅ ਕਰਕੇ ਆਈ ਹੈਗੇ ਗੀਆਂ ਗੁਰੂ ਨਾਨਕ ਦੇਵ ਜੀ ਦੇ ਦਰਸ਼ਨ ਕਰਨ ਤੇ ਅਸੀਂ ਆਪਦੇ ਆਪ ਨੂੰ ਬਹੁਤ ਭਾਗਾਂ ਵਾਲੇ ਸਮਝਦੇ ਹਾਂ ਕਿ ਜਿਹੜਾ ਸਾਨੂੰ ਅੱਜ ਇਸ ਦਿਨ ਦਰਸ਼ਨ ਕਰਨ ਦਾ ਮੌਕਾ ਮਿਲਿਆ ਕਿਹੜੀ ਜਗ੍ਹਾ ਤੇ ਜਾ ਰਹੇ ਹੋ ਕਿਹਦਾ ਸ਼ੁਕਰੀਆ ਅਸੀਂ ਪਾਕਿਸਤਾਨ ਕਰਤਾਰਪੁਰ ਸਾਹਿਬ ਜਾ ਰਹੇ ਹਾਂ ਜੀ ਤੇ ਕਿੱਥੋਂ ਆਏ ਹੋ ਅਸੀਂ ਰਾਜਸਥਾਨ ਜ਼ਿਲ੍ਹਾ ਸ਼੍ਰੀ ਗੰਗਾ ਨਗਰ ਤੋਂ ਆਏ ਹਾਂ ਜੀ ਕਿੰਨਾ ਪੁੱਛਦਾ ਸੀ ਗਜ ਪ੍ਰਕਾਸ਼ਪੁਰ ਵੀ ਹੈਗਾ ਜੀ ਹਾਂ ਜੀ ਬਹੁਤ ਵਧੀਆ ਲੱਗ ਰਿਹਾ ਜੀ ਅਸੀਂ ਅੱਜ ਇਹ ਮੌਕਾ ਸਾਨੂੰ ਪ੍ਰਕਾਸ਼ਪੁਰਪ ਤੇ ਹੀ ਮਿਲਿਆ ਤੇ ਬਹੁਤ ਵਧੀਆ ਲੱਗ ਰਿਹਾ ਸਾਨੂੰ ਪਹਿਲੀ ਵਾਰ ਹੀ ਆਏ ਹਾਂ ਹਾਂ ਜੀ ਪਹਿਲੀ ਵਾਰ ਹੀ ਆਏ ਹਾਂ ਜੀ ਅਸੀਂ 3 ਮਹੀਨੇ ਪਹਿਲਾਂ ਹੀ ਬੁਕਿੰਗ ਕਰਵਾਤੀ ਸੀ ਇਸ ਡੇਟ ਲਈ ਅਸੀਂ ਕਾ ਸ਼ਾਇਦ ਫਿਰ ਸਾਨੂੰ ਇਹ ਡੇਟ ਨਾ ਮਿਲੇ ਬਹੁਤ ਬਹੁਤ ਚਾਅ ਹੈ ਜੀ ਸਾਨੂੰ ਮਨ ਵਿੱਚ ਬਹੁਤ ਜ਼ਿਆਦਾ ਉਤਸ਼ਾਹ ਹੈ ਜੀ ਕੀ ਮੈਸੇਜ ਦੇਣਾ ਚਾਹੋਗੇ ਲੋਕਾਂ ਨੂੰ ਅਸੀਂ ਪੰਜਾਬੀਆਂ ਨੂੰ ਇਹ ਹੀ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਵੱਧ ਚੜ ਕੇ ਮਤਲਬ ਪੰਜਾਬੀ ਆਉਣ ਤੇ ਗੁਰੂ ਨਾਨਕ ਦੇਵ ਜੀ ਦੇ ਦਰਸ਼ਨ ਕਰਨਾ ਹੈ ਬਹੁਤ ਵਧੀਆ ਪ੍ਰਬੰਧ ਹੈ ਜੀ ਕੋਈ ਏਡੀ ਦਿੱਕਤ ਵਾਲੀ ਗੱਲ ਹੈ ਨਹੀਂਗੀ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਸੀਂ ਗੰਗਾਨਗਰ ਤੋਂ ਆਏ ਆ ਗੁਰਪ੍ਰੀਤ ਸਿੰਘ ਮੇਰਾ ਨਾਮ ਹੈ ਤੇ ਸਾਨੂੰ ਗੁਰਪੂਰਬ ਤੇ ਪਾਕਿਸਤਾਨ ਜਾਣ ਦਾ ਮੌਕਾ ਮਿਲਿਆ ਅਸੀਂ ਬਹੁਤ ਹੀ ਆਪਣੇ ਆਪ ਨੂੰ ਭਾਗਾਂ ਵਾਲੇ ਸਮਝਦੇ ਆ ਤੇ ਉੱਥੇ ਜਾ ਕੇ ਜਿਹੜੇ ਅਸੀਂ ਨਤਮਸਤਕ ਹੋਵਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇੱਥੋਂ ਦੇ ਪ੍ਰਬੰਧ ਬਹੁਤ ਹੀ ਵਧੀਆ ਹੈ ਨਾ ਹੀ ਕਿਸੇ ਪ੍ਰਕਾਰ ਦੀ ਕੋਈ ਦਿੱਕਤ ਆਉਂਦੀ ਹੈ ਆਪਣੇ ਮਨ 'ਚ ਵਹਿਮ ਹੁੰਦਾ ਹੈ ਕਿ ਆਪਾਂ ਨੂੰ ਇਨਕੁਆਇਰੀ ਚ ਹੋਊਗਾ ਆਈ ਹੋਊਗਾ ਪਰ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਹੈ ਇਸ ਕਰਕੇ ਆਪਾਂ ਨੂੰ ਵੱਧ ਝੜ ਕੇ ਆਉਣਾ ਚਾਹੀਦਾ ਹੈ ਤੇ ਬਹੁਤ ਹੀ ਸੌਖਾ ਤੇ ਸਰਲ ਤਰੀਕਾ ਹੈ ਸਰਕਾਰ ਕੋਲੋਂ ਕੋਈ ਵੀਜ਼ਾ ਵਗੈਰਾ ਦੀ ਕੋਈ ਛੂਟ ਚਾਹਦੇ ਹੋ ਪਰ ਨਹੀਂ ਬਹੁਤ ਵਧੀਆ ਜੀ ਆਪਾਂ ਨੂੰ ਇਨਕੁਆਰੀਆਂ ਹੀ ਆਉਂਦੀਆਂ ਸਿਰਫ ਉਹ ਵੀ ਸਿੰਪਲ ਇਨਕੁਆਰੀਆਂ ਆਪਣੀਆਂ ਕੋਈ ਇੰਨਾ ਜਿਆਦਾ پابੰਦੀ ਵਾਲਾ ਕੋਈ ਦਿੱਕਤ ਨਹੀਂ ਆਉਂਦੀ ਨਾ ਹੀ ਕੋਈ ਪਾਸਪੋਰਟ ਤੇ ਮੋਹਰ ਵਾਲੀ ਗੱਲ ਹੈ ਤੇ ਆਪਾਂ ਨੂੰ ਬਹੁਤ ਹੀ ਵਧੀਆ ਸਿਸਟਮ ਦੇ ਨਾਲ ਆਪਾਂ ਆ ਸਕਦੇ ਹਾਂ ਸਾਨੂੰ ਤਾਂ ਇਹ ਗੁਰਨਪੂਰਬ ਦਾ ਕਰਕੇ 3 ਮਹੀਨੇ ਹੋ ਗਏ ਅਪਲਾਈ ਕੀਤੇ ਨੂੰ ਪਰ ਆਪਣਾ ਇਹ ਟਾਈਮ ਹੈ 15 ਦਿਨਾਂ ਦੇ ਵਿੱਚ ਵੀ ਆਪਣਾ ਲੱਗ ਸਕਦਾ ਏ ਟੱਕਰ ਤੇ ਪ੍ਰਪਿੰਦਰ ਕਾਲ ਟੱਕਰ

बहुत ही ज्यादा जी बहुत ही ज्यादा आई कैन नॉट एक्सप्लेन वर्ड्स नहीं है कितना चाह सी इस मन नु लेके इस दर्शन करने लायक कितना चाह सी मन दे विच दस नहीं सकदी कब <laughs> तो, तो ट्राई कर रही सी नहीं सी ट्राई की तीन आली मिल गए ऐसे सानो आज दा दिन आली काम आज दा दिन चुनया गया आज दा दर्शन कुदरत वलो चुनया गया सोचया नहीं सी गुरु मां दे दर्शन कर जा रहे पब्लिक भी हो ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਸੀਂ ਰਾਜਸਥਾਨ ਸ਼੍ਰੀ ਗੰਗਾਣਾਗ ਡਿਸਟ੍ਰਿਕਟ ਤੋਂ ਬਿਲੋਂਗ ਕਰਦੇ ਆਂ ਅੱਜ ਕਰਤਾਰਪੁਰ ਆਏ ਆਂ ਜੀ ਨਤਮਸਤਕ ਹੋਂ ਗੁਰੂ ਨਾਨਕ ਦੇਵ ਜੀ ਦਾ ਅਜ ਦਿਹਾੜਾ ਹੈ ਤਾਂ ਆਏ ਕਿੰਨੀ ਖੁਸ਼ੀ ਮਤ ਹੈ ਬਹੁਤ ਖੁਸ਼ੀ ਹੈ ਜੀ ਅਸੀਂ ਇਸ ਤਰੀਕ ਲਈ ਬਹੁਤ ਪਹਿਲਾਂ ਤੋਂ ਕਰ ਰਹੀ ਸੀਗੇ ਪਲਾਨ ਕਰ ਰਹੇ ਸੀਗੇ ਤਾਂ ਅੱਜ ਇਹ ਸਾਡਾ ਮੌਕਾ ਆਇਆ ਜੀ ਕਿਹਦੇ ਪਹਿਲਾਂ ਅਪਲਾਈ ਇਹ ਹੋ ਗਏ 2.5 ਮਹੀਨੇ ਹੋ ਗਏ ਜੀ ਬਹੁਤ ਵਧੀਆ ਤਰੀਕੇ ਨਾਲ ਆਪ ਅਪਲਾਈ ਕੀਤਾ ਤੇ ਬਹੁਤ ਹੀ ਸਰਲ ਤਰੀਕਾ ਕਿੰਨੀ ਕੀ ਸਫਲ ਜਾ ਰਹੀ ਹੈ ਇਹਦਾ ਜੀ ਹਜੇ ਆਪਾਂ ਗੇਟ ਤੇ ਐਂਟਰੀ ਗੇਟ ਤੇ ਖੜੇ ਆ ਤਾਂ ਆਪਾਂ ਨੂੰ ਐਡਾ ਕੋਈ ਧਿਆਨ ਨਹੀਂ ਗਿਆ ਬਟ ਪਿੱਛੇ ਆਪਾਂ ਦੇਖ ਰਹੇ ਆ ਤਾਂ ਬਹੁਤ ਜਣੇ ਆ ਰਹੇ ਆ ਤਾਂ ਲੱਗਦਾ ਵੀ ਬਹੁਤ ਸੰਗਤ ਪਹੁੰਚੂਗੀ ਬਹੁਤ ਉਤਸ਼ਾਹ ਹੈ ਜੀ